ਰਾਜਸਥਾਨ ਦੇ ਟੋਂਕ ਵਿੱਚ ਕਾਂਗਰਸ ਨੇਤਾ ਤੇ ਸਾਬਕਾ ਸੀਐਮ ਅਸ਼ੋਕ ਗਹਿਲੋਤ ਦੀ ਸਟੇਜ ਵੇਖਦੇ ਵੇਖਦੇ ਮਹਿਜ਼ ਪੰਦਰਾਂ ਸਕਿੰਟਾਂ 'ਚ ਹੀ ਡਿੱਗ ਗਈ। ਦਰਅਸਲ ਮੰਚ ਤੇ ਜ਼ਿਆਦਾ ਭੀੜ ਆਉਣ ਕਾਰਨ ਇਹ ਹਾਦਸਾ ਵਾਪਰਿਆ। ਹਾਲਾਂਕਿ ਕਿਸੇ ਵੀ ਨੇਤਾ ਨੂੰ ਕੋਈ ਗੰਭੀਰ ਸੱਟ ਨਹੀਂ ਵੱਜੀ। ਜੰਮੂ ਕਸ਼ਮੀਰ ਦੇ ਅਨੰਤਨਾਗ ਵਿੱਚ ਵੱਡੀ ਘਟਨਾ ਹੋਈ ਹੈ। ਇੱਥੇ ਇੱਕ ਟੀਵੀ ਟਾਵਰ ਤੇ ਡਿਊਟੀ ਕਰ ਰਹੇ ਗਾਰਡ ਤੋਂ ਪੰਜ ਹਥਿਆਰ ਖੋਹੇ ਗਏ ਨੇ। ਅੱਤਵਾਦੀਆਂ ਨੇ ਗਾਰਡ ਤੇ ਗੋਲੀਆਂ ਵੀ ਚਲਾਈਆਂ, ਪਰ ਉਹ ਬਚ ਗਿਆ। ਸੁਰੱਖਿਆ ਬਲਾਂ ਦੇ ਵੱਖ-ਵੱਖ ਦਲ ਕਈ ਇਲਾਕਿਆਂ 'ਚ ਛਾਪੇ ਮਾਰ ਰਹੇ ਨੇ, ਜਦਕਿ ਪੰਜ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਗਿਆ ਹੈ। ਜੰਮੂ ਕਸ਼ਮੀਰ ਦੇ ਰਜੌਰੀ ਵਿੱਚ ਪਾਕਿਸਤਾਨ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕਰ ਗੋਲੀਬਾਰੀ 'ਚ ਇੱਕ ਜਵਾਨ ਸ਼ਹੀਦ ਹੋ ਗਿਆ। ਸ਼ਹੀਦ ਹੋਣ ਵਾਲਾ ਜਵਾਨ ਸੁਦੀਸ਼ ਕੁਮਾਰ ਐਲਓਸੀ ਤੇ ਤੈਨਾਤ ਸੀ। ਇੱਥੇ ਪਾਕਿਸਤਾਨ ਨੇ ਪਿਛਲੇ ਚੌਵੀ ਘੰਟਿਆਂ 'ਚ ਦੋ ਵਾਰ ਗੋਲੀਬਾਰੀ ਕੀਤੀ ਹੈ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਸੁਰੱਖਿਆ ਦੇ ਨਾਮ ਉੱਤੇ ਨਿਊਯਾਰਕ ਦੇ ਹਵਾਈ ਅੱਡੇ ਤੇ ਕਈ ਘੰਟੇ ਬਿਠਾ ਕੇ ਪਰੇਸ਼ਾਨ ਕੀਤਾ ਗਿਆ। ਹਵਾਈ ਅੱਡੇ ਉੱਤੇ ਕਰੀਬ ਦੋ ਘੰਟੇ ਬੈਠਣ ਦੇ ਬਾਅਦ ਉਮਰ ਅਬਦੁੱਲਾ ਨੇ ਤੰਗ ਆ ਕੇ ਟਵੀਟ ਰਾਹੀਂ ਇਸ ਗੱਲ ਦੀ ਜਾਣਕਾਰੀ ਦਿੱਤੀ। ਗੁਜਰਾਤ ਵਿੱਚ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਆਪ ਨੇ ਪ੍ਰਚਾਰ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਦਿੱਲੀ ਦੇ ਮੁੱਖ ਮੰਤਰੀ ਨੇ ਇਸ ਦੀ ਸ਼ੁਰੂਆਤ 'ਚ ਬੀਜੇਪੀ ਪ੍ਰਧਾਨ ਅਮਿਤ ਸ਼ਾਹ ਤੇ ਵੱਡਾ ਹਮਲਾ ਬੋਲਿਆ। ਕੇਜਰੀਵਾਲ ਨੇ ਅਮਿਤ ਸ਼ਾਹ ਦੀ ਤੁਲਨਾ ਜਨਰਲ ਡਾਇਰ ਨਾਲ ਕੀਤੀ। ਗੁਜਰਾਤ ਵਿੱਚ ਆਮ ਆਦਮੀ ਪਾਰਟੀ ਦੀ ਪਹਿਲੀ ਰੈਲੀ 'ਚ ਸੰਬੋਧਨ ਕਰਦਿਆਂ ਕੇਜਰੀਵਾਲ ਨੇ ਪਟੇਲ ਅੰਦੋਲਨ ਕਰਨ ਵਾਲੇ ਹਾਰਦਿਕ ਪਟੇਲ ਨੂੰ ਦੇਸ਼ ਭਗਤ ਦੱਸਿਆ। ਕੇਜਰੀਵਾਲ ਇਸ ਬਿਆਨ ਨਾਲ ਪਟੇਲ ਭਾਈਚਾਰੇ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ। ਯੂਪੀ ਵਿੱਚ ਆਪਣੀ ਸਿਆਸੀ ਜ਼ਮੀਨ ਭਾਲ ਰਹੀ ਕਾਂਗਰਸ ਨੂੰ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਲੱਗ ਸਕਦਾ ਹੈ। ਸੂਬੇ 'ਚ ਪਾਰਟੀ ਦਾ ਵੱਡਾ ਚਿਹਰਾ ਤੇ ਸਾਬਕਾ ਸੂਬਾ ਪ੍ਰਧਾਨ ਰੀਤਾ ਬਹੁਗੁਣਾ ਜੋਸ਼ੀ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਸਕਦੀ ਹੈ। ਸੂਤਰਾਂ ਮੁਤਾਬਕ ਰੀਤਾ ਬਹੁਗੁਣਾ ਜੋਸ਼ੀ ਅਤੇ ਉਹਨਾਂ ਦੇ ਬੇਟੇ ਮਯੰਕ ਜੋਸ਼ੀ ਬੀਜੇਪੀ ਦੇ ਸੰਪਰਕ ਵਿੱਚ ਨੇ। ਗੋਆ 'ਚ ਚੱਲ ਰਿਹਾ ਅੱਠਵਾਂ ਬ੍ਰਿਕਸ ਸੰਮੇਲਨ ਖਤਮ ਹੋ ਗਿਆ, ਜਿਸ ਦੌਰਾਨ ਅੱਤਵਾਦ ਵਿਰੁੱਧ ਸਾਂਝੇ ਬਿਆਨ ਨੂੰ ਲੈ ਕੇ ਪੰਜੇ ਦੇਸ਼ ਰਾਜ਼ੀ ਹੋ ਗਏ ਨੇ। ਅੱਤਵਾਦ ਤੇ ਚੀਨ ਦੇ ਦੋਹਰੇ ਰਵੱਈਏ ਨੂੰ ਲੈ ਕੇ ਪੀਐਮ ਮੋਦੀ ਨੇ ਚੀਨ ਨੂੰ ਖਰੀਆਂ ਸੁਣਾਈਆਂ ਨੇ। ਮੋਦੀ ਨੇ ਕਿਹਾ ਕਿ ਅੱਤਵਾਦ ਨੂੰ ਸਮਰਥਨ ਦੇਣ ਵਾਲਿਆਂ ਦੀ ਤਰਫਦਾਰੀ ਨਾਲ ਕੋਈ ਨਤੀਜਾ ਨਹੀਂ ਨਿਕਲਣ ਵਾਲਾ। ਕੇਂਦਰ ਸਰਕਾਰ ਅਯੋਧਿਆ 'ਚ ਭਗਵਾਨ ਰਾਮ ਦਾ ਮਿਊਜ਼ੀਅਮ ਬਣਾਉਣ ਜਾ ਰਹੀ ਹੈ, ਜੋ ਵਿਵਾਦਿਤ ਥਾਂ ਤੋਂ ਪੰਦਰਾਂ ਕਿਲੋਮੀਟਰ ਦੂਰ ਬਣਾਇਆ ਜਾਏਗਾ। ਤਾਮਿਲਨਾਡੂ ਦੀ ਮੁੱਖ ਮੰਤਰੀ ਜੈਲਲਿਤਾ ਹਸਪਤਾਲ 'ਚ ਭਰਤੀ ਹਨ। ਪੂਰਾ ਸੂਬਾ ਉਹਨਾਂ ਲਈ ਦੁਆ ਕਰ ਰਿਹਾ। ਇੱਕ ਸ਼ਖਸ ਨੇ ਬੇਹੱਦ ਦਰਦਨਾਕ ਤਰੀਕੇ ਨਾਲ ਅੰਮਾ ਲਈ ਦੁਆ ਮੰਗੀ। ਦਰਅਸਲ ਇਹ ਸ਼ਖਸ ਦੁਆ ਲਈ ਕੰਡਿਆਂ ਤੇ ਲੰਮਾ ਪੈ ਗਿਆ। ਦਿੱਲੀ ਦੇ ਵਿੱਚ ਦਸ ਰੁਪਏ ਦੇ ਨਕਲੀ ਸਿੱਕੇ ਬਣਾਉਣ ਵਾਲੇ ਗਰੋਹ ਦਾ ਪਰਦਾਫਾਸ਼ ਹੋਇਆ। ਸੰਜੇ ਤੇ ਸੁਨੀਲ ਨਾਮ ਦੇ ਦੋ ਸ਼ਖਸ ਰੋਹਿਣੀ ਇਲਾਕੇ 'ਚ ਦਸ ਰੁਪਏ ਦੇ ਨਕਲੀ ਸਿੱਕਿਆਂ ਦੀ ਸਪਲਾਈ ਕਰਦੇ ਸਨ। ਦੋਵੇਂ ਨਕਲੀ ਸਿੱਕੇ ਬਣਾਉਣ ਦੀ ਫੈਕਟਰੀ ਵੀ ਚਲਾਉਂਦੇ ਸਨ। ਪੁਲਿਸ ਨੇ ਜਦ ਦੋਵਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਕੋਲੋਂ ਨਕਲੀ ਸਿੱਕੇ ਦੇ ਬਣਾਉਣ ਦੀ ਮਸ਼ੀਨ ਅਤੇ ਲਗਭਗ ਅੱਠ ਸੌ ਨਕਲੀ ਸਿੱਕੇ ਬਰਾਮਦ ਕੀਤੇ ਗਏ। ਜੇਐਨਯੂ ਤੋਂ ਪਿਛਲੇ ਦੋ ਦਿਨਾਂ ਤੋਂ ਇੱਕ ਵਿਦਿਆਰਥੀ ਗਾਇਬ ਹੈ। ਨਜੀਬ ਅਹਿਮਦ ਸ਼ਨੀਵਾਰ ਨੂੰ ਕੈਂਪਸ ਤੋਂ ਹੀ ਗਾਇਬ ਹੋਇਆ ਸੀ। ਆਇਸਾ ਨੇ ਇਲਜ਼ਾਮ ਲਗਾਇਆ ਕਿ ਏਬੀਵੀਪੀ ਨੇ ਨਜੀਬ ਨੂੰ ਗਾਇਬ ਕਰਵਾਇਆ, ਜਦਕਿ ਏਬੀਵੀਪੀ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ।